ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਕਰਦੇ ਹੋਏ ਅੱਜ ਪਹੁੰਚੇ ਹਾਂ ਗੁਰਦੁਆਰਾ ਜਨਮ ਸਥਾਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚਖੰਡ ਸ੍ਰੀ ਨਨਕਾਣਾ ਸਾਹਿਬ ਜੀ, ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਗੁਰਧਾਮਾਂ ਇਸ ਪਾਵਨ ਪਵਿੱਤਰ ਗੁਰਦੁਆਰਾ ਸਾਹਿਬ ਦੇ ਅੰਦਰ ਚੱਲ ਕੇ ਆਪਾਂ। ਇਹ ਹੈ ਦਰਸ਼ਨ ਡਿਉਢੀ, ਗੁਰਦੁਆਰਾ ਸਾਹਿਬ ਜੀ ਦੀ ਦਰਸ਼ਨੀ ਡਿਉਢੀ, ਜਿੱਥੋਂ ਅੰਦਰ ਪ੍ਰਵੇਸ਼ ਹੋਈਦਾ ਹੈ। ਗੁਰਦੁਆਰਾ ਜਨਮ ਸਥਾਨ ਸੱਚਖੰਡ ਸ੍ਰੀ ਨਨਕਾਣਾ ਸਾਹਿਬ। ਤੇ ਆ ਇੱਧਰਲੇ ਸਿੱਖਾਂ ਵੱਲੋਂ ਆਪਣੇ ਸਿੱਖਾਂ ਦਾ ਇੱਥੇ ਮਾਣ ਸਨਮਾਨ, ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤੇ ਆਓ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਜਨਮ ਸਥਾਨ ਸੱਚਖੰਡ ਸ੍ਰੀ ਨਨਕਾਣਾ ਸਾਹਿਬ ਜੀ ਦੇ।
ਉਹੀ ਨੇ।
ਆਹ ਦੇਖੋ, ਸਨਮਾਨ ਹੋ ਰਿਹਾ ਹੈ ਆਪਣੇ ਸਿੰਘਾਂ ਦਾ। ਆਓ ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ ਪਾਵਨ ਸ੍ਰੀ ਦਰਬਾਰ ਸਾਹਿਬ ਦੇ। ਫੋਰਸ ਬਹੁਤ ਜ਼ਿਆਦਾ ਲੱਗੀ ਹੋਈ ਹੈ ਜੋ ਆਪਣੇ ਉਧਰ ਲੱਗੇ ਆ ਜਾ। ਇਹ ਕੋਈ ਹਾਂ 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 ਬਣਾਈ ਜਾਣਾ। ਇਹ ਕੋਈ ਲੀਡਰ ਸਾਹਿਬਾਨ ਆ ਰਹੇ ਆ, ਉਹਨਾਂ ਦੇ ਪ੍ਰਧਾਨ। ਸਤਿ ਸ੍ਰੀ ਅਕਾਲ। ਪੰਜਾਬ ਮੁੱਖ ਮੰਤਰੀ ਪੰਜਾਬ ਦੀ ਮਰੀਅਮ ਨਵਾਜ਼ ਉਹ ਪਹੁੰਚੀ ਹੈ ਗੁਰਦੁਆਰਾ ਜਨਮ ਸਥਾਨ, ਇੱਥੇ ਪਹੁੰਚੀ ਹੈ ਤੇ ਉਹਦਾ ਮਾਨ ਸਨਮਾਨ ਹੋ ਰਿਹਾ। ਇੱਥੋਂ ਦੀ ਐਮ ਐਲ ਏ ਉਹ ਪਹੁੰਚੇ ਨੇ ਤੇ ਉਹਨਾਂ ਦਾ ਇੱਥੇ ਸਨਮਾਨ ਹੋ ਰਿਹਾ। ਆਓ ਆਪਾਂ ਚੱਲਦੇ ਹਾਂ ਅੰਦਰ ਜਨਮ ਸਥਾਨ ਸੱਚਖੰਡ ਸ੍ਰੀ ਨਨਕਾਣਾ ਸਾਹਿਬ ਪਾਕਿਸਤਾਨ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੇ ਜੱਥੇ ਦੇ ਸਮੇਤ। ਜੱਥੇ ਵਿੱਚ ਅਨ ਬੇਅੰਤ ਸੰਗਤਾਂ ਤੇ ਉਹਨਾਂ ਦੇ ਨਾਲ ਇਸ ਜੱਥੇ ਦੇ ਵਿੱਚ ਅੱਜ ਦਰਸ਼ਨ ਦੀਦਾਰੇ ਹੋਏ ਆ ਗੁਰਦੁਆਰਾ ਜਨਮ ਸਥਾਨ ਸੱਚਖੰਡ ਸ੍ਰੀ ਨਨਕਾਣਾ ਸਾਹਿਬ ਜੀ ਦੇ, ਕਿਉਂਕਿ ਇੱਧਰ ਦੀ ਐਂਟਰੀ ਗੇਟ ਬਣਾਇਆ ਹੋਇਆ, ਉਹ ਮੇਨ ਗੇਟ ਤੋਂ ਇੱਧਰ ਦੀ ਐਂਟਰੀ ਗੇਟ ਤੇ ਆਪਾਂ ਅੰਦਰ ਚੱਲਦੇ ਹਾਂ। ਉਸ ਤੋਂ ਬਾਅਦ ਸਾਰੇ ਨਨਕਾਣਾ ਸਾਹਿਬ ਜਨਮ ਸਥਾਨ ਦੇ ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ।
ਇਹ ਇੱਥੋਂ ਦੇ ਬੱਚੇ ਆ, ਵੇਖੋ ਇੱਧਰ ਸਿੱਖਾਂ ਦੇ ਬੱਚੇ, ਸਾਰਿਆਂ ਦੇ ਕੇਸ ਕੇਸਾਧਾਰੀ ਆ ਬਹੁਤੇ ਬੱਚੇ ਇੱਥੇ। ਤੇ ਤੇ ਸੰਗਤਾਂ ਫਿਰ ਰਹੀਆਂ। ਇੱਥੋਂ ਦੀ ਐਂਟਰੀ ਗੇਟ ਹੈ, ਪ੍ਰਵੇਸ਼ ਗੇਟ, ਇੱਥੋਂ ਦੀ ਅੰਦਰ ਜਾਈਦਾ। ਇੱਥੋਂ ਆਪਾਂ ਦਰਸ਼ਨ ਕਰਦੇ ਹਾਂ ਅੰਦਰ ਨਨਕਾਣਾ ਸਾਹਿਬ ਜੀ ਦੇ ਚੱਲ ਕੇ। ਵਾਹਿਗੁਰੂ ਸੱਚੇ ਪਾਤਸ਼ਾਹ। ਇਸ ਤਰੀਕੇ ਸੰਗਤਾਂ ਨੂੰ ਲੰਘਾਇਆ ਜਾਂਦਾ ਹੈ ਐਂਟਰੀ ਗੇਟ ਰਾਹੀਂ, ਪੂਰੇ ਡਿਸਪਲਨ ਦੇ ਨਾਲ। ਪ੍ਰਬੰਧ ਬਹੁਤ ਵਧੀਆ ਹੈ। ਚੈਕਿੰਗ ਤਾਂ ਹੋਣੀ ਹੈ ਕਿਉਂਕਿ ਸਿਕਿਉਰਿਟੀ ਬਹੁਤ ਜ਼ਿਆਦਾ ਹੈ ਤੇ ਸਾਰੀਆਂ ਸੰਗਤਾਂ ਨਾਲ ਬੜੇ ਵਧੀਆ ਸਲੀਕੇ ਨਾਲ ਪੇਸ਼ ਆਇਆ ਜਾਂਦਾ, ਕੋਈ ਏਡੀ ਗੱਲ ਨਹੀਂ। ਤੇ ਵਧੀਆ ਦਰਸ਼ਨ ਦੀਦਾਰੇ ਹੋ ਰਹੇ ਨੇ। ਆਓ ਆਪਾਂ ਕਰਦੇ ਹਾਂ ਰਲ ਮਿਲ ਕੇ ਦਰਸ਼ਨ ਗੁਰਦੁਆਰਾ ਨਨਕਾਣਾ ਸਾਹਿਬ। ਆਹ ਮਸ਼ੀਨ ਲੱਗੀ ਹੋਈ ਹੈ ਜਿਹਦੇ ਵਿੱਚ ਦੀ ਸਕੈਨ ਹੁੰਦਾ ਸਮਾਨ, ਮਸ਼ੀਨ ਹੈ। ਤੇ ਇੱਥੇ ਐਂਟਰੀ ਗੇਟ ਹੈ, ਵੀਰ ਬੈਠੇ ਸਿਕਿਉਰਿਟੀ ਵਾਲੇ, ਤੇ ਇੱਧਰ ਲੱਗੇ ਹੋਏ ਆ ਕਾਊਂਟਰ ਪੈਸੇ ਐਕਸਚੇਂਜ ਕਰਨ ਦੇ, ਪੈਸੇ ਵਟਾਉਣ ਦੇ, ਤੇ ਨਾਲ ਨਾਲ ਦਵਾਈਆਂ ਦਾ ਬਹੁਤ ਵੱਡਾ ਪ੍ਰਬੰਧ ਹੈ। ਤੇ ਇੱਥੋਂ ਜੋ ਸਿੱਕਾ ਜਾਰੀ ਹੋਇਆ ਉਹ ਸਿੱਕੇ ਦਿੱਤੇ ਜਾ ਰਹੇ ਆ ਆਪਣੇ ਲੋਕਾਂ ਨੂੰ। ਤੇ ਜੋ ਸਿੱਕਾ ਪੰਜ ਸੌ ਪਚਵੰਜਵੇਂ ਜਨਮ ਦਿਹਾੜੇ ਤੇ ਗੁਰੂ ਸਾਹਿਬ ਜੀ ਦੇ ਦੇ ਜਾਰੀ ਹੋਇਆ ਸੀ, ਉਹ ਇੱਥੇ ਦਿੱਤਾ ਜਾ ਰਿਹਾ। ਆਓ ਹੁਣ ਆਪਾਂ ਅੰਦਰ ਪ੍ਰਵੇਸ਼ ਕਰ ਚੁੱਕੇ ਹਾਂ ਜਨਮ ਸਥਾਨ ਦੇ। ਆ ਅੰਦਰਲੇ ਪਾਸਿਓਂ ਗੇਟ ਹੈ ਤੇ ਹੁਣ ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ ਇੱਥੋਂ ਗੁਰਦੁਆਰਾ ਸਾਹਿਬ ਦੇ ਅਗਲੇ ਹਿੱਸੇ ਤੋਂ। ਬਹੁਤ ਹੀ ਵਧੀਆ ਰਮਣੀਕ ਸਥਾਨ ਬਣਿਆ ਹੋਇਆ ਹੈ। ਇਹ ਆਪਾਂ ਦਰਸ਼ਨ ਕਰ ਰਹੇ ਹਾਂ ਸ੍ਰੀ ਨਨਕਾਣਾ ਸਾਹਿਬ ਜੀ ਦੇ ਬਾਹਰਲੇ ਪਾਸਿਓਂ। ਅੰਦਰ ਚੱਲ ਕੇ ਫਿਰ ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ। ਉਹ ਬੱਚੇ ਤੇ ਇਹ ਇੱਥੋਂ ਦੇ ਐਮ ਐਲ ਏ ਪਹੁੰਚੇ ਆ ਇੱਥੇ, ਉਹਨਾਂ ਦਾ ਇਹ ਸਨਮਾਨ ਕਰ ਰਹੇ ਸੀ। ਤੇ ਕਿਉਂਕਿ ਸੰਗਤਾਂ ਦੇ ਵਿੱਚ ਆ ਰਹੇ ਨੇ, ਸਰਕਾਰ ਦਾ ਗੌਰਮੈਂਟ ਦਾ ਪ੍ਰਬੰਧ ਹੈ ਬਹੁਤ ਜ਼ਿਆਦਾ। ਤੇ ਕਿਉਂਕਿ ਕੱਲ੍ਹ ਨੂੰ ਇੱਥੇ ਵਿਸਾਖੀ ਦਾ ਦਿਹਾੜਾ ਕੱਲ੍ਹ ਨੂੰ ਮਨਾਇਆ ਜਾਣਾ ਹੈ, ਖਾਲਸਾ ਸਾਜਨਾ ਦਿਵਸ, ਤੇ ਪੰਜ ਸੌ ਪਚਵੰਜਵਾਂ ਦੋ ਸੌ ਚੌਵੀ ਦੇ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਉਹ ਮਨਾਇਆ। ਤੇ ਕੱਲ੍ਹ ਨੂੰ ਜੋ ਖਾਲਸਾ ਸਾਜਨਾ ਦਿਵਸ ਇੱਥੇ ਚੌਦਾਂ ਤਰੀਕ ਨੂੰ ਮਨਾਇਆ ਜਾ ਰਿਹਾ, ਉਸ ਸੰਬੰਧ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਆ। ਤੇ ਇਧਰਲੇ ਪਾਸੇ ਸਰੋਵਰ ਹੈ, ਆ ਸਾਹਮਣੇ ਜੋ ਬਿਲਡਿੰਗ ਦੀਂਹਦੀ ਹੈ ਇਹ ਸਰੋਵਰ ਦੀ ਬਿਲਡਿੰਗ ਹੈ। ਇਹ ਭਾਈ ਸਾਹਿਬ ਕੌਂਕਿਆਂ ਤੋਂ ਸਿੰਘ ਜਿਹੜੇ ਆ ਸਾਡੇ ਨਾਲ ਆਏ ਹੋਏ ਆ ਤੇ ਸਾਰੀਆਂ ਸੰਗਤਾਂ ਇੱਥੇ ਦਰਸ਼ਨ ਦੀਦਾਰੇ ਕਰ ਰਹੀਆਂ। ਸ਼ਾਮ ਦਾ ਸਮਾਂ ਹੈ, ਰਹਿਰਾਸ ਸੰਪੂਰਨ ਹੋ ਚੁੱਕੀ ਹੈ। ਤੇ ਇਧਰਲੇ ਪਾਸੇ ਰਾਏ ਬੁਲਾਰ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ, ਉਹਨਾਂ ਦਾ ਯਾਤਰੀ ਨਿਵਾਸ ਉਹਨਾਂ ਦੇ ਨਾਂ ਉੱਤੇ। ਤੇ ਜਗ੍ਹਾ ਜਗ੍ਹਾ ਉੱਤੇ ਬਹੁਤ ਹੀ ਸੁੰਦਰ ਸੋਹਣੇ ਪ੍ਰਬੰਧ ਕੀਤੇ ਗਏ ਆ। ਕਾਰ ਸੇਵਾ ਵਾਲੇ ਬਾਬੇ ਇੱਧਰ ਕਾਰ ਸੇਵਾ ਕਰਵਾ ਰਹੇ, ਤਰਨ ਤਾਰਨ ਵਾਲੇ ਬਾਬਾ ਜੀ। ਬਹੁਤ ਹੀ ਵਧੀਆ ਪ੍ਰਬੰਧ ਇੱਥੋਂ ਦੀ ਸਰਕਾਰ ਦਾ ਵੀ ਤੇ ਇੱਥੋਂ ਦੀ ਮੈਨੇਜਮੈਂਟ ਦਾ ਪ੍ਰਬੰਧ ਕੀਤਾ ਹੋਇਆ ਤੇ ਬੜੇ ਸਤਿਕਾਰ ਅਦਬ ਦੇ ਨਾਲ ਪੇਸ਼ ਆਉਂਦੇ ਆ। ਤੇ ਮੈਂ ਆਪ ਜੀ ਨੂੰ ਦੱਸ ਦੇਵਾਂ, ਜੋ ਇਹਦੇ ਸਰੋਵਰ ਹੈ, ਉਹ ਜਦੋਂ ਆਪਾਂ ਐਂਟਰੀ ਕਰਦੇ ਹਾਂ ਤੇ ਖੱਬੇ ਹੱਥ ਹੈ, ਉਹ ਵੀ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਹੈ ਮੇਨ ਗੇਟ ਦੇ। ਤੇ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਆ ਤੇ ਬੜੇ ਪਿਆਰ ਦੇ ਨਾਲ ਇਹ ਜਲ ਛਕਾਉਂਦੇ ਸਿੰਘਾਂ ਨੂੰ। ਤੇ ਇਧਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਂ ਤੇ ਬੋਰਡ ਲੱਗਾ ਹੋਇਆ। ਤੇ ਇਧਰਲੇ ਪਾਸੇ ਲੰਗਰ ਸਾਹਿਬ ਆ, ਇਧਰਲੇ ਪਾਸੇ ਦੀ ਗੇਟ ਲੰਗਰ ਸਾਹਿਬ ਆ। ਇਧਰੋਂ ਸੰਗਤਾਂ ਜਨਮ ਸਥਾਨ ਦੇ ਅੰਦਰ ਪ੍ਰਵੇਸ਼ ਹੋ ਰਹੀਆਂ।
ਨਾ ਸਾਥ ਜਾਈ ਨਾ ਪ੍ਰਾਪਤ ਹੋਏ।
ਆਓ ਆਪਾਂ ਪ੍ਰਵੇਸ਼ ਹੁੰਨੇ ਆ ਸੰਗਤ ਦੇ ਵਿੱਚ ਦੀ ਅੰਦਰ ਸ੍ਰੀ ਦਰਬਾਰ ਸਾਹਿਬ, ਜਿੱਥੇ ਜਨਮ ਸਥਾਨ ਹੈ ਪਾਵਨ, ਮਾਤਾ ਤ੍ਰਿਪਤਾ ਦੀ ਕੁੱਖੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਅਵਤਾਰ ਹੋਇਆ।
ਸਾਚਾ ਧਨ ਗੁਰਮਤਿ ਪਾਏ,
ਜੋ ਸਾਹਮਣੇ ਗੇਟ ਦਿਸ ਰਿਹਾ ਹੈ, ਸਰੋਵਰ ਦਾ ਗੇਟ ਹੈ। ਹੁਣ ਆਪਾਂ ਅੰਦਰ ਪ੍ਰਵੇਸ਼ ਹੋ ਰਹੇ ਹਾਂ।
ਕਾਚਾ ਧਨ ਪੁਨ ਆਵੈ ਜਾਏ।
ਧੰਨ ਗੁਰੂ ਨਾਨਕ ਉੱਪਰਲੇ ਪਾਸੇ ਲਿਖਿਆ। ਇਹ ਹੈ ਨਨਕਾਣਾ ਸਾਹਿਬ, ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਬਾਹਰਲਾ ਪਾਸਾ ਦਰਸ਼ਨ ਕਰ ਰਹੇ ਹੋ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਸਥਾਨ ਦਾ।
ਰਹਾਉ। ਮਨ ਮੁਖ ਭੂਲੇ ਸਭ ਮਰਹਿ ਗਵਾਰਾ।
ਆਓ ਆਪਾਂ ਅੰਦਰਲੇ ਪਾਸੇ ਚੱਲਦੇ ਹਾਂ, ਦਰਸ਼ਨ ਦੀਦਾਰੇ ਕਰਦੇ, ਨਾਲ ਨਾਲ ਬਾਣੀ ਚੱਲੀ ਜਾ ਰਹੀ ਹੈ।
ਭਵ ਜਲ ਡੂਬੇ ਨਾ ਉਰਵਾਰ ਨਾ ਪਾਰ। ਸਤਿਗੁਰ ਭੇਟੈ ਪੂਰੈ ਭਾਗ।
ਅੰਦਰ ਪ੍ਰਵੇਸ਼ ਹੋ ਗਏ ਆਪਾਂ। ਆਓ ਹੁਕਮਨਾਮਾ ਸਾਹਿਬ ਹੋ ਰਿਹਾ ਤੇ ਆਪਾਂ ਅੰਦਰ ਜਨਮ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਅੰਦਰੋਂ ਦਰਸ਼ਨ ਕਰਦੇ ਆਂ।
ਸਾਗਰ ਤੇ ਸਹਿਸ ਵੈਰਾਗ। ਚੌਥ ਮਹਿ ਅੰਮ੍ਰਿਤ ਸਾਚੀ ਬਾਣੀ।
ਬਾਕੀ ਜੋ ਨਿਸ਼ਾਨੀਆਂ ਨੇ ਗੁਰੂ ਸਾਹਿਬ ਦੀਆਂ, ਉਹ ਵੀ ਮੈਂ ਆਪ ਜੀ ਨੂੰ ਦਰਸ਼ਨ ਕਰਾਉਣਾ ਹੈ।
ਪੂਰੈ ਭਾਗ ਹਰਿ ਨਾਮ ਸਮਾਈ।
ਜੋ ਜੋ ਬਹੁਤ ਹੀ ਵੱਡਾ ਗੁਰੂ ਘਰ ਸ਼ੋਭਤ ਹੈ ਸਾਰੇ ਨਿਸ਼ਾਨੀਆਂ ਦੇ।
ਸਿੱਧ ਸਾਧਕ ਦਰਸਨੈ ਸਭ ਹੋਏ।
ਇਧਰਲੇ ਪਾਸੇ ਜੋ ਵਿਸਾਖੀ ਦਾ ਆਪਣਾ ਸਜਿਆ ਹੋਇਆ ਦੀਵਾਨ, ਉਹਦੇ ਆਪ ਜੀ ਦਰਸ਼ਨ ਕਰ ਰਹੇ ਹੋ।
ਪੂਰੈ ਭਾਗ ਪ੍ਰਾਪਤ ਹੋਏ।
ਪਹਿਲਾਂ ਆਪਾਂ ਸੱਚਖੰਡ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੈ, ਉਸ ਦੇ ਦਰਸ਼ਨ ਦੀਦਾਰੇ ਕਰਦੇ ਹਾਂ।
ਸਭ ਕਿਛ ਸਾਚਾ ਸਾਚਾ ਮਹਿ ਸੋਏ।
ਆਓ
ਊਤਮ ਬ੍ਰਹਮ ਪਛਾਣੈ ਕੋਏ।
ਪਿਆਰ ਸਹਿਤ ਉਸ ਪਾਵਨ ਸਥਾਨ ਦੇ ਦਰਸ਼ਨ ਕਰੀਏ। ਸਿੱਖ ਸੰਗਤਾਂ ਇੱਥੇ
ਸਚ ਸਾਚਾ ਸਚ ਆਪ ਦ੍ਰਿੜਾਏ।
ਬੈਠੀਆਂ ਨੇ ਬਾਹਰ। ਪਹਿਲਾਂ ਦਰਸ਼ਨ ਕਰ ਲਈਏ, ਉਸ ਤੋਂ ਬਾਅਦ ਆ ਕੇ ਸਜਾਂਗੇ ਦਰਸ਼ਨ ਦੀਦਾਰੇ ਸ੍ਰੀ ਨਨਕਾਣਾ ਸਾਹਿਬ ਜੀ ਦੇ, ਕਿਉਂਕਿ ਕੱਲ ਨੂੰ ਬਹੁਤ ਹੀ ਜ਼ਿਆਦਾ ਇਕੱਠ ਜ਼ਿਆਦਾ ਹੈ, ਇਸ ਕਰਕੇ ਮੈਂ ਅੱਜ ਹੀ ਆਪ ਦੇ ਦਰਸ਼ਨ ਕਰਵਾ ਰਿਹਾ।
ਨਾਨਕ ਆਪੇ ਦੇਖੈ ਆਪੇ ਸੱਚ ਲਾਏ।
ਆ ਐਂਟਰੀ ਗੇਟ ਹੈ
ਸਭ ਕਿਛ ਸਾਚਾ
ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਜੀ ਦਾ, ਤੇ ਆਪਾਂ ਦਰਸ਼ਨ ਕਰਦੇ ਹਾਂ ਅੰਦਰ ਚੱਲ ਕੇ।
ਊਤਮ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਚ ਸਾਚਾ ਸਚ ਆਪ ਤ੍ਰਿਣਾਏ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਨਮ ਸਥਾਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ, ਇਹਨਾਂ ਦੇ ਆਪਾਂ ਦਰਸ਼ਨ ਦੀਦਾਰੇ ਕਰ ਰਹੇ ਹਾਂ।
ਆਪੇ
ਪਾਵਨ ਸਥਾਨ ਦੇ ਦਰਸ਼ਨ ਕਰੀਏ ਤੇ ਨਾਲ ਨਾਲ ਗੁਰੂ ਸਾਹਿਬ ਨੂੰ ਨਤਮਸਤਕ ਹੋਈਏ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਉਹ ਸਥਾਨ ਜਿੱਥੇ ਮਾਤਾ ਤ੍ਰਿਪਤਾ ਦੀ ਕੁੱਖ ਨੂੰ ਭਾਗ ਲੱਗੇ, ਉਸ ਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਮਹਿਤਾ ਕਾਲੂ ਜੀ ਦੇ ਗ੍ਰਹਿ ਵਿਖੇ ਚੌਦਾਂ ਸੌ ਉਣਹੱਤਰ ਈਸਵੀ ਨੂੰ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਇਸ ਪਾਵਨ ਸਥਾਨ ਦੇ ਉੱਤੇ ਹੋਇਆ, ਜਿੱਥੇ ਹੁਣ ਪਾਲਕੀ ਸਾਹਿਬ ਜੀ ਦੇ ਆਪ ਦਰਸ਼ਨ ਕਰ ਰਹੇ ਹੋ। ਇੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਸਾਹਿਬ ਸੱਚੇ ਪਾਤਸ਼ਾਹ। ਵਾਹਿਗੁਰੂ। ਪਾਵਨ ਸਥਾਨ ਸੱਚਖੰਡ ਸ੍ਰੀ ਨਨਕਾਣਾ ਸਾਹਿਬ, ਰਾਏ ਭੋਏ ਦੀ ਤਲਵੰਡੀ, ਜਿਸ ਸਥਾਨ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਹੋਇਆ ਹੈ, ਉੱਥੇ ਪਾਲਕੀ ਸਾਹਿਬ ਸ਼ੋਭਿਤ ਆਪ ਦਰਸ਼ਨ ਕਰ ਰਹੇ ਹੋ। ਆਓ ਹੁਣ ਹੋਰ ਜੋ ਨਿਸ਼ਾਨੀਆਂ ਨੇ ਇੱਥੇ, ਉਹਨਾਂ ਦੇ ਵੀ ਮੈਂ ਦਰਸ਼ਨ ਕਰਾਉਣਾ ਹੈ ਤੇ ਫਿਰ ਆਪਾਂ ਦੀਵਾਨ ਵਾਲੇ ਪਾਸੇ ਚੱਲਾਂਗੇ।
ਬੁਰੇ ਕੰਮਾਂ ਤੋਂ ਬਚਾਉਣ ਦੀ ਖਾਤਰ
ਇਹ ਸਿੱਖ ਸੰਗਤਾਂ ਇੱਥੇ ਸ਼ੋਭਿਤ ਹੋ ਕੇ ਬਾਣੀ ਪੜ੍ਹ ਰਹੀਆਂ, ਹਰ ਜਪ ਸ਼ਰਵਣ ਕਰ ਰਹੀਆਂ। ਆਓ ਹੁਣ ਮੈਂ ਆਪ ਜੀ ਨੂੰ ਉਹ ਜੰਡ ਦੇ ਦਰਸ਼ਨ ਕਰਾਉਣਾ ਹੈ ਜਿੱਥੇ ਗੁਰੂ ਪਾਤਸ਼ਾਹ ਦੇ ਪਾਵਨ ਅਸਥਾਨ ਦੀ ਹੋ ਰਹੀ ਬੇਅਦਬੀ ਨੂੰ ਰੋਕਣ ਵਾਸਤੇ ਭਾਈ ਲਛਮਣ ਸਿੰਘ ਜੀ ਜੱਥੇ ਸਮੇਤ ਪਹੁੰਚੇ ਸਨ। ਆ ਉਹ ਜਿਹੜਾ ਜੰਡ ਹੈ, ਜਿਹਦੇ ਨਾਲ ਬੰਨ੍ਹ ਕੇ ਪੁੱਠਾ ਲਮਕਾ ਕੇ ਭਾਈ ਲਛਮਣ ਸਿੰਘ ਜੀ ਉਹਨਾਂ ਨੂੰ ਸ਼ਹੀਦ ਕੀਤਾ। ਆ ਇਤਿਹਾਸ ਲਿਖਿਆ ਹੋਇਆ ਹੈ। ਮਹੰਤਾਂ ਨੇ ਅੰਗਰੇਜ਼ਾਂ ਦੇ ਨਾਲ ਕਬਜ਼ਾ ਕਰਕੇ ਉੱਨੀ ਸੌ ਇੱਕੀ ਦੇ ਵਿੱਚ ਤੇ ਇੱਥੇ ਮਹੰਤ ਜਿਹੜਾ ਸੀ ਉਹ ਗੁਰੂ ਘਰ ਦੀ ਬੇਅਦਬੀ ਕਰਦਾ ਸੀ ਤੇ ਸਿੰਘਾਂ ਕੋਲੋਂ ਇਹ ਜਿਹੜੀ ਹੈ ਬੇਅਦਬੀ ਸਹਾਰੀ ਨਾ ਗਈ ਤੇ ਆਜ਼ਾਦ ਕਰਾਉਣ ਵਾਸਤੇ ਫਿਰ ਜਥੇਦਾਰ ਲਛਮਣ ਸਿੰਘ ਜੀ ਦੋ ਸੌ ਸਿੰਘਾਂ ਦਾ ਜੱਥਾ ਲੈ ਕੇ ਤੇ ਮਹੰਤ ਨਰਾਇਣ ਦਾਸ ਜਿਹੜਾ ਸੀ, ਨਰੈਣੂ ਮਹੰਤ, ਉਸ ਤੋਂ ਕਬਜ਼ਾ ਛੁਡਾਉਣ ਵਾਸਤੇ ਇੱਥੇ ਪਹੁੰਚੇ ਸਨ ਤੇ ਨਿਹੱਥੇ ਸਨ ਤੇ ਇੱਥੇ ਬੇਦਰਦੀ ਦੇ ਨਾਲ ਸ਼ਹੀਦ ਕੀਤੇ ਗਏ ਤੇ ਇਸ ਜੰਡ ਦੇ ਨਾਲ ਪੁੱਠਾ ਲਮਕਾ ਕੇ ਸ਼ਹੀਦੀ ਪ੍ਰਾਪਤ ਕੀਤੀ ਭਾਈ ਲਛਮਣ ਸਿੰਘ ਧੀਰੋ ਵਾਲੀ ਉਹਨਾਂ ਨੇ। ਤੇ ਇਸ ਤਰ੍ਹਾਂ ਇਸ ਪਾਵਨ ਸਥਾਨ ਦੇ ਜਿਹੜਾ ਆਜ਼ਾਦ ਕਰਵਾਇਆ। ਆਹ ਉਸ ਸਮੇਂ ਦਾ ਨਕਸ਼ਾ ਬਣਾ ਕੇ ਲਾਇਆ ਹੋਇਆ ਹੈ ਕਿ ਕਿਵੇਂ ਉਹਨਾਂ ਨੂੰ ਆ ਸ਼ਹੀਦ ਕੀਤਾ ਜਾ ਰਿਹਾ
ਸੋ ਮੈਂ ਜਿੰਨੀਆਂ ਸੰਗਤਾਂ ਆਈਆਂ ਹਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਮਹਿੰਦਰ ਸਿੰਘ ਅਰੋੜਾ ਔਰ ਸ਼ੀਸ਼ਾ ਮੱਛਰ ਸਾਹਿਬ ਔਰ ਜਨਾਬ ਜਿੱਥੇ ਜਿੰਨੇ ਮਹਿਮਾਨ ਆਏ ਨੇ ਔਰ ਦੂਸਰੀ ਪਾਰਗਾਹ ਸਰਕਾਰ ਹਨ, ਜਿੰਨੇ ਕਮੇਟੀ ਮੈਂਬਰ ਆਏ ਹਨ, ਸਭ ਨੂੰ ਗੁਰੂ ਦੇ ਘਰ ਵੱਲੋਂ ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ ਗੱਜ ਕੇ ਫਤਿਹ ਸਾਂਝੀ ਕਰਦਾ ਹਾਂ।
ਉਸ ਵੇਲੇ ਸਮੇਂ ਤੇ ਇਹ ਉਹ ਸਥਾਨ ਹੈ। ਆਓ ਹੁਣ ਤੁਹਾਨੂੰ ਦਰਸ਼ਨ ਕਰਾਉਣਾ ਹੈ ਉਹ ਸਥਾਨ ਜਿੱਥੇ ਇਹਨਾਂ ਸਾਰੇ ਸਿੰਘਾਂ ਦਾ ਸ਼ਹੀਦਾਂ ਦਾ ਸੰਸਕਾਰ ਕੀਤਾ ਗਿਆ। ਉਹ ਇਹ ਪਾਵਨ ਸਥਾਨ ਹੈ ਜਿਸ ਦੇ ਆਪ ਦਰਸ਼ਨ ਕਰ ਰਹੇ ਹੋ।
ਆਸ ਰੱਖਦਾ ਕਿ ਗੱਜ ਫਤਿਹ ਦਾ ਜਵਾਬ ਦਿਓਗੇ।
ਆਓ ਦਰਸ਼ਨ ਕਰੀਏ, ਜਿੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੈ ਤੇ ਕੱਲ ਨੂੰ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਦੇ ਵਿੱਚ ਇੱਥੇ ਭੋਗ ਪੈਣਗੇ ਤੇ ਦੀਵਾਨ ਹਾਲ ਦੇ ਵਿੱਚ ਜਿਹੜੇ ਹੈ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਦੀਵਾਨ ਸਜਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਾਂਗਾ ਹਜ਼ੂਰ
ਇਹ ਪਾਵਨ ਸਥਾਨ ਹੈ। ਸੋਨੇ ਦੀ ਪਾਲਕੀ ਇੱਥੇ ਸੁਸ਼ੋਭਿਤ ਕੀਤੀ ਗਈ ਹੈ। ਸਿੰਘਾਂ ਵੱਲੋਂ ਬੜਾ ਅਦਬ ਸਤਿਕਾਰ ਗੁਰੂ ਸਾਹਿਬ ਦਾ ਇੱਥੇ ਕੀਤਾ ਜਾ ਰਿਹਾ। ਤੇ ਆਓ ਹੁਣ ਆਪਾਂ ਦੀਵਾਨ ਦੀ ਹਾਜ਼ਰੀ ਇੱਕ ਦੋ ਮਿੰਟ ਵਾਸਤੇ ਭਰਦੇ ਹਾਂ, ਉਧਰ ਤੁਹਾਨੂੰ ਦਰਸ਼ਨ ਕਰਾਉਨੇ ਆ ਦੀਵਾਨ ਵਾਲੇ ਪਾਸੇ। ਹੁਣ ਆਪਾਂ ਦੀਵਾਨ ਦੇ ਦਰਸ਼ਨ ਕਰਦੇ ਹਾਂ। ਆਓ ਦਰਸ਼ਨ ਮੇਲੇ ਕਰਦੇ
ਆਓ ਗੱਜ ਕੇ ਵਾਹਿਗੁਰੂ ਜੀ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ।
ਬਹੁਤ ਹੀ ਵੱਡੇ ਭਾਗਾਂ ਵਾਲੇ ਜੋ ਧੰਨ ਧੰਨ ਪਿਤਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਪ੍ਰਕਾਸ਼ ਸਥਾਨ ਤੇ ਬੈਠੇ ਅੱਜ ਗੁਰਬਾਣੀ ਰਾਹੀਂ ਆਪਣਾ ਮਨ ਹੈ ਸਾਦਾ
ਹੈ ਕੀ ਹਾਂ, ਮੈਂ ਵੀ ਬਹਿਣਾ ਹੀ ਆ ਬਸ। ਤੇ ਆਓ ਹੁਣ ਆਪਾਂ ਦਰਸ਼ਨ ਦੀਦਾਰੇ ਕਰਦੇ ਆਂ ਜੋ ਦੀਵਾਨ ਸਜਿਆ ਉਸ ਦੇ।
ਪਿਆਰੇ ਸਾਹਿਬ ਸਾਧ ਸੰਗਤ ਜੀਓ, ਸਮਾਂ ਸੰਧਿਆ ਦਾ ਹੈ, ਆਰਤੀ ਸਾਹਿਬ ਜੀ ਦਾ ਪਾਠ ਹੋਣਾ ਹੈ, ਕੀਰਤਨ ਦੇ ਨਾਲ ਆਪਾਂ ਜੁੜਨਾ ਹੈ, ਕਥੇ ਨਾਲ ਆਪਾਂ ਜੁੜਨਾ ਹੈ, ਪ੍ਰਚਾਰਾਂ ਸੁਣਨੀਆਂ ਹਨ, ਕਿਉਂਕਿ ਇਹ ਅਕਾਲ ਪੁਰਖ ਦੀ ਇੱਕ ਐਸੀ ਫੌਜ, ਇੱਕ ਐਸੀ ਕੌਮ ਕਿ ਜਿਸ ਦਾ ਇੱਕ ਖੂਬਸੂਰਤ ਸ਼ਾਨ ਔਰ ਸ਼ੌਕਤ ਕਿ ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਇੱਕ ਸਰਦਾਰ ਖਲੋਤਾ ਹੋਵੇ ਔਰ ਉਹਦੀ ਵੱਖਰੀ ਪਹਿਚਾਨ ਅਗਰ ਕੀਤੀ ਜਾਂਦੀ ਹੈ ਤੇ ਪਿਆਰੀ ਸਾਧ ਸੰਗਤ ਜੀ, ਉਹ ਦਿਹਾੜਾ ਆਉਣ ਵਾਲਾ ਕੱਲ੍ਹ ਸੋਲਾਂ ਸੌ ਨੜਿਨਵੇਂ ਖਾਲਸਾ ਪੰਥ ਦਾ ਸਾਜਨਾ ਦਿਵਸ, ਪਹਿਲੀ ਵਿਸਾਖ, ਜਦੋਂ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਤਾਂ ਉਸ ਵੇਲੇ ਇਹ ਜਿਹੜੀਆਂ ਸਾਡੀਆਂ ਖੂਬਸੂਰਤ ਦਸਤਾਰਾਂ ਹਨ, ਜਿਹੜੀਆਂ ਸਾਡੀ ਇਹ ਸ਼ਾਨ।
ਹਾਂ, ਆਓ ਸੰਗਤ, ਹਾਂ ਆਓ ਤੁਹਾਨੂੰ ਦੀਵਾਨ ਦੇ ਮੈਂ ਦਰਸ਼ਨ ਕਰਾਵਾਂ। ਤਾਂ ਇਹ ਆ ਪਾਵਨ ਦਰਬਾਰ ਸਾਹਿਬ ਜਿੱਥੇ ਦੀਵਾਨ ਸਜਿਆ, ਵਿਸਾਖੀ ਦਾ ਦਿਹਾੜਾ ਜਿਹੜਾ ਚੱਲ ਰਿਹਾ ਹੈ। ਸੋ ਇਹ ਹੈ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਪਵਿੱਤਰ ਜਨਮ ਸਥਾਨ ਸੱਚਖੰਡ ਸ੍ਰੀ ਨਨਕਾਣਾ ਸਾਹਿਬ ਜੀ, ਪਾਕਿਸਤਾਨ, ਜਿੱਥੇ ਜਿਹੜਾ ਹੈ ਵਿਸਾਖੀ ਦਾ ਦਿਹਾੜਾ ਖਾਲਸਾ ਪੰਥ ਦੀ ਸਾਜਨਾ ਦਿਵਸ ਮਨਾਇਆ ਜਾ ਰਿਹਾ ਕੱਲ੍ਹ ਨੂੰ ਚੌਦਾਂ ਤਰੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।